BJP ਦਾ ਇੱਕ ਰਿਕਾਰਡ ਹੈ ਔਰ ਉਸ ਰਿਕਾਰਡ ਦੇ ਮਾਹਰ ਨੇ, ਉਹਨੂੰ ਟੁੱਟਣ ਨਹੀਂ ਦਿੰਦੇ। ਇਹ ਜਿਹੜੇ ਸੂਬੇ 'ਚ ਜਾਂਦੇ ਨੇ, ਪੂੰਛ ਬਣ ਕੇ ਜਾਂਦੇ ਨੇ, ਹਾਥੀ ਬਣ ਕੇ ਬਹਿ ਜਾਂਦੇ ਨੇ। ਇਹ ਜਿਹੜੇ ਸੂਬੇ 'ਚ ਜਾਂਦੇ ਨੇ, ਖੇਤਰੀ ਪਾਰਟੀ ਦੀ ਉਂਗਲ ਫੜ ਕੇ ਅਗਾਂਹ ਨੂੰ ਤੁਰਦੇ ਨੇ ਤੇ ਖੇਤਰੀ ਪਾਰਟੀ ਦੇ ਸਿਰ ਤੇ ਬਹਿ ਕੇ ਉਹਨੂੰ ਅੰਦਰ ਦਬਾ ਦਿੰਦੇ ਨੇ। ਕਿੰਨੀਆਂ ਖੇਤਰੀ ਪਾਰਟੀਆਂ ਖਾਧੀਆਂ Haryana 'ਚ, ਝਾਤ ਮਾਰੋ, ਚੌਟਾਲੇ ਲੱਭਦੇ ਹੁਣ ਤਾਂ ਕਿਤੇ ਮੈਨੂੰ ਦੱਸ ਦਿਓ। ਹੋਰ ਛੱਡੋ, ਚੌਟਾਲਿਆਂ 'ਚੋਂ ਨਿਕਲੀ ਪਾਰਟੀ ਉਹਨਾਂ ਦੇ ਮੁੰਡਿਆਂ ਪੋਤਿਆਂ ਵਾਲੀ, ਉਹ ਪਿਛਲੀ ਵਾਰ ਇਹਨਾਂ ਦੇ ਨਾਲ ਆਈ ਸੀ ਮਨੋਹਰ ਲਾਲ ਖੱਟਰ ਦੇ ਸਮੇਂ, ਉਹ ਖਾਲੀ। Punjab ਦੇ ਵਿੱਚ ਅਕਾਲੀ ਦਲ ਅੱਜ ਕਿਸ ਸਥਿਤੀ 'ਚ ਹੈ? ਮਹਾਰਾਸ਼ਟਰ ਦੇ ਵਿੱਚ ਤੁਸੀਂ ਝਾਤ ਮਾਰ ਕੇ ਦੇਖੋ, ਸ਼ਿਵ ਸੈਨਾ ਜਿਹੜੀ ਇੱਕੋ ਸੋਚ ਉਹ ਬਣੀ ਸੀ, ਉਹਦੇ ਮਗਰ ਲੱਗੇ ਸੀ ਤੇ ਸ਼ਿਵ ਸੈਨਾ ਵੀ ਟੋਟੇ ਤੇ ਦੂਏ ਦੇ ਵੀ, ਸ਼ਰਦ ਪਵਾਰ ਵਾਲੀ ਪਾਰਟੀ ਦੇ ਵੀ ਟੋਟੇ, ਤੇ ਕਿੱਥੇ ਨੇ ਸਾਰਾ? ਜੇ BJP ਚਾਹਵੇ ਤਾਂ ਨਤੀਸ਼ ਨੂੰ ਨਾਲ ਰੱਖ ਕੇ ਵੀ ਮੁੱਖ ਮੰਤਰੀ ਤੋਂ ਦੂਰ ਕਰ ਸਕਦੀ ਹੈ, ਤੇ ਜੇ ਨਤੀਸ਼ ਅੱਖਾਂ ਦਿਖਾਵੇ ਤਾਂ ਨਤੀਸ਼ ਤੇ ਨਤੀਸ਼ ਦੇ ਦਲ ਨੂੰ ਬਾਹਰ ਕਰਕੇ ਵੀ ਆਪਣਾ ਮੁੱਖ ਮੰਤਰੀ ਬਣਾ ਸਕਦੀ ਹੈ। ਜਾਤ ਪਾਤ ਧਰਮ ਵਾਲਾ ਫਾਰਮੂਲਾ ਚੱਲ ਰਿਹਾ ਹੋਵੇ, ਉੱਥੇ ਤੁਹਾਡੇ ਲਈ ਚੁਣੌਤੀ ਹੋਰ ਵੱਡੀ ਹੁੰਦੀ ਹੈ ਕਿ ਤੁਸੀਂ ਲੋਕਾਂ ਨੂੰ ਇਸ ਤਰੀਕੇ ਨਾਲ ਪ੍ਰੇਰਿਤ ਕਰ ਸਕੋ ਕਿ ਪਹਿਲਾਂ ਤੁਹਾਡਾ ਘਰ, ਤੁਹਾਡਾ ਨਗਰ, ਤੁਹਾਡੀ ਮਿੱਟੀ, ਤੁਹਾਡੇ ਖੇਤ, ਤੁਹਾਡੇ ਬੱਚੇ, ਤੁਹਾਡੀ ਸਿੱਖਿਆ, ਤੁਹਾਡੀ ਸਿਹਤ, ਤੁਹਾਡਾ ਰੁਜ਼ਗਾਰ, ਕੀ ਉਹਨਾਂ ਮੁੱਦਿਆਂ ਤੇ ਲਿਆਉਣ ਦੇ ਵਿੱਚ ਵਿਰੋਧੀ ਧਿਰਾਂ ਦਾ ਕੋਈ ਰੋਲ ਹੈ? ਜੇ ਉਹ ਨਹੀਂ ਇਹ ਰੋਲ ਨਿਭਾ ਪਾ ਰਹੇ, ਫਿਰ ਜਿਹੜਾ ਫਾਰਮੂਲਾ ਦੂਜਿਆਂ ਦਾ ਚੱਲ ਰਿਹਾ ਉਹ ਚੱਲੂਗਾ ਹੀ ਚੱਲੂਗਾ। ਫਿਰ x ਜਮਾ 1 ਸਕੁਅਰ 2 ਜੋ ਕਰਕੇ ਮਰਜ਼ੀ ਬਰਾਬਰ ਲਿਆਓ ਤੇ ਬਰਾਬਰ ਲਿਆ ਦੇਣਗੇ ਅਗਲੇ ਸਾਰਾ ਕੁਛ।